ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਸਾਖੀ 15ਵੀਂ ਜੀ ਹਾਜ਼ਰ। ਸੁਘੜ ਬਾਈ ਦੇ ਧੁਰ ਛੱਤ ਉੱਤੋਂ ਅੱਧੀ ਰਾਤ ਵੇਲੇ ਨਿੱਕੀ ਜਿਹੀ ਰਹਾਂ ਭਰੀ ਆਵਾਜ਼ ਆ ਰਹੀ ਹੈ। ਕਾਹਨੂੰ ਟੁਰ ਗਿਆ ਕੱਲੜਾ ਜਾਨੀ, ਨਾਲੇ ਲੈ ਨਾ ਗਿਓ, ਮਾਰ ਗਿਓ ਨਾ ਕਾਨੀ। ਫਿਰ ਚੁੱਪ ਹੋ ਗਈ। ਫਿਰ ਆਵਾਜ਼ ਆਈ ਉਹ, ਫਿਰ ਚੁੱਪ ਹੋ ਗਈ। ਸੁਘੜ ਬਾਈ ਮਨ ਨਾਲ ਗੱਲਾਂ ਕਰ ਰਹੀ ਹੈ। ਪਹਿਲੇ ਦਿਨ ਯਾਦ ਆਏ, ਉਹ ਪ੍ਰੇਮ ਰਸ ਚੇਤੇ ਆਇਆ। ਉੱਚੇ ਉੱਚੇ ਪਿੱਪਲੀਂ ਪੀਂਘਾਂ ਪਈਆਂ, ਰਲ ਮਿਲ ਸਹੀਆਂ ਝੂਟਣ ਗਈਆਂ। ਬੈਠ ਮੁਹਾਠੀਂ ਰੋਂਦੜੀ ਰਹੀਓ, ਟੁਰ ਗਿਓ ਫੇਰ ਨਾ ਮੁੜਿਓ ਜਾਨੀ, ਗਿਓ ਨਾ ਲੈ, ਮਾਰ ਗਿਓ ਨਾ ਕਾਨੀ। ਗਾਵੀਂ ਰੋਈ, ਫਿਰ ਹਾਹੋਕਾ ਲੈ ਕੇ ਬੋਲੀ, ਉਹ ਜੋ ਬੀਤ ਗਿਆ, ਗਿਆ। ਜਦੋਂ ਨਾਸ਼ਮਾਨ ਤੋਂ ਮਨ ਉੱਠ ਗਿਆ ਤੇ ਲੱਗ ਗਿਆ ਅਵਿਨਾਸ਼ ਵੱਲ। ਹੁਣ ਝੌਰੇ ਉਸਦੇ ਝੁਰਨੇ ਪਾਪ ਹਨ। ਹੁਣ ਕੀ ਗੱਲ ਕਰੀਏ? ਕਿਸੇ ਬਨ ਬੇਲੇ ਬਲ ਬਹੀਏ, ਕਿਸੇ ਬਨ ਬੇਲੇ ਚੱਲ ਬਹੀਏ। ਸ਼ੋਭਾ ਦੀ ਜਿੱਲਣ ਵਿੱਚ ਕਿਤੇ ਖੁੱਭਦੇ ਖੁੱਭਦੇ ਰਸਾਤਲ ਨਾ ਜਾ ਲੱਗੀਏ। ਕਿਵੇਂ, ਕਿਵੇਂ? ਨਹੀਂ, ਨਹੀਂ, ਤੂੰ ਤਕੜੀ ਹੋ, ਕਰੀ ਚੱਲ ਜੋ ਕਰ ਰਹੀ ਹੈ। ਉਹ ਹੈ ਅਰਸ਼ਾਂ ਕੁਰਸ਼ਾਂ ਦਾ ਸਾਈਂ, ਉਸਦੀ ਸੂਰਤ ਹੈ ਹਰ ਰੰਗੇ ਹਰ ਜਾਈਂ। ਉਹਦਾ ਰਾਹ ਹੈ ਜ਼ਰੂਰ, ਮਿਲੇਗਾ ਜ਼ਰੂਰ। ਉਹ ਹੈ ਨੂਰ, ਝਲਕਾਂ ਮਾਰੇਗਾ। ਫੇਰ ਗਾਵੀਂ, ਆ ਮੇਰੇ ਰੱਬ ਸਾਈਂ, ਸੋਹਣੀਆ ਲੋਈ ਵਾਲੇ, ਛਿਪ ਛਿਪ ਬਹਿਨਾ ਏਂ, ਤੂੰ ਮੇਰੇ ਰੰਗ ਰੰਗੋਈ ਵਾਲੇ। ਰਾਤ ਬੀਤ ਗਈ, ਦਿਨ ਚੰਗਾ ਚੜ੍ਹ ਪਿਆ। ਬਾਈ ਸਵੇਰੇ ਅੱਜ ਆਪਣੀ ਵਰ੍ਹੇਗੰਢ ਕਰਕੇ ਉਡੀਕੀ ਜਾ ਰਹੀ ਸੀ। ਦਰਬਾਰ ਸਜ ਰਿਹਾ ਸੀ। ਇਸ ਤੇ ਸ਼ਰਧਾਲੂ ਤੇ ਪਦਾਰਥ ਦੇ ਪਲ ਰਹੇ ਸਾਰੇ ਇਕੱਤਰ ਸਨ। ਬਾਈ ਪਾਲਕੀ ਵਿੱਚ ਆਈ ਤੇ ਆਪਣੇ ਸਿੰਘਾਸਨ ਤੇ ਜਾ ਬੈਠੀ। ਡੰਡੌਤਾਂ ਪ੍ਰਣਾਮ ਹੋਏ, ਆਰਤੀ ਉਤਰੀ, ਫੁੱਲ ਚੜ੍ਹੇ, ਸਿਹਰੇ ਗਲੇ ਪਾਏ ਗਏ। ਫਿਰ ਸਭ ਨੇ ਗਾਵਿਆ, ਸੁਘੜ ਬਾਈ ਕੀ ਜੈ। ਸੁਘੜ ਬਾਈ ਹੈ, ਹੋਰ ਸਭ ਛੈ, ਸੁਘੜ ਬਾਈ ਹੈ। ਫਿਰ ਭੇਟਾਂ ਅਰਪਣ ਹੋਈਆਂ। ਭੇਟਾਂ ਲੈ ਰਹੀ ਸੀ, ਵਰ ਦੇ ਰਹੀ ਸੀ, ਪ੍ਰਸੰਨ ਹੋ ਰਹੀ ਸੀ। ਰਜੋਗੁਣੀ ਰਸ ਆਪ ਨੂੰ ਸਤਿਕਾਰ ਮਿਲੇ ਦਾ ਆ ਰਿਹਾ ਸੀ ਕਿ ਅੰਦਰਲਾ ਨਾਲ ਨਾਲ ਕਹਿ ਰਿਹਾ ਸੀ, ਖਬਰਦਾਰ, ਇਹ ਰਸ ਓਪਰਾ ਹੈ, ਇਹ ਠੰਡੀ ਸੁਹਾਵੀ ਨਹਿ ਹੈ, ਤਰਨੀ ਹੈ, ਡੁੱਬਣਾ ਨਹੀਂ। ਪਰ ਫੇਰ ਰਸ ਆ ਰਿਹਾ ਸੀ ਤੇ ਚੋਖਾ ਸੋਹਣਾ ਰੰਗ ਬੰਨ੍ਹ ਬੰਨ੍ਹ ਕੇ ਰਸ ਆ ਰਿਹਾ ਸੀ। ਇਸ ਵੇਲੇ ਇੱਕ ਕਾਸਦ ਆ ਪੁੱਜਾ। ਇਹ ਇੱਕ ਲੰਮਾ, ਸੋਹਣੀ ਨੁਹਾਰ ਵਾਲਾ, ਸਿੱਧੀ ਦਸਤਾਰ ਵਾਲਾ, ਕੇਸਾਂ ਵਾਲਾ, ਦਾੜ੍ਹੇ ਵਾਲਾ, ਜਬੇਦਾਰ ਮਨੁੱਖ ਸੀ। ਦੇਖਦਿਆਂ ਸਭ ਹੈਰਾਨ ਹੋਏ ਸੋਹਣੀ ਸੂਰਤ ਤੇ ਅਭੈ ਚੜ੍ਹਤ ਬੜ੍ਹਤ ਤੇ। ਇਸ ਹਲਕਾਰੇ ਨੇ ਅਭੈ ਕਦਮ ਧਰਦਿਆਂ ਸਭ ਤੋਂ ਅੱਗੇ ਨਿਕਲ ਕੇ ਰੁੱਕਾ ਇੱਕ ਕਰੀਤੇ ਵਿੱਚ ਬੰਦ ਬਾਈ ਜੀ ਦੇ ਹੱਥ ਦਿੱਤਾ ਤੇ ਗੱਜ ਕੇ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਲ ਦਹਿਲ ਗਏ ਜੈਕਾਰੇ ਦੀ ਭਰਵੀਂ ਆਵਾਜ਼ ਨਾਲ। ਸਭ ਨੇ ਕੰਬ ਕੇ ਤੱਕਿਆ, ਕੌਣ ਹੈ ਇਹ? ਕੋਈ ਨਹੀਂ ਸੀ ਜਾਣਦਾ, ਪਰ ਇੱਕ ਨੇ ਹੌਲੇ ਜਿਹੇ ਕਿਹਾ, ਇਹ ਅਨੰਦਪੁਰ ਵਾਲੇ ਦਾ ਹੈ। ਦੇਖ ਨਾ ਤੋਰ, ਤੱਕੋ ਨਾ ਚੜ੍ਹਤ ਬੜ੍ਹਤ ਸਵਾਦ ਆ ਗਿਆ ਹੈ। ਦੂਜੇ ਨੇ ਕਿਹਾ, ਕੀ ਖੂਹ ਦਾ ਦਲੇਰ ਹੈ, ਕਿਵੇਂ ਸਾਡੇ ਭਗਵਾਨ ਦਾਸ ਬੇਅਦਬ ਹੋ ਕੇ ਚਲਾ ਗਿਆ, ਨਾ ਡੰਡੌਤ ਨਾ ਮੱਥਾ। ਕਰ ਰਹੇ ਸਨ। ਇਉਂ ਦੀਆਂ ਲੋਕੀ ਗੱਲਾਂ ਕਰ ਰਹੇ ਸਨ। ਉਧਰ ਸੁਘੜ ਬਾਈ ਨੇ ਲਿਆ ਖਰੀਤਾ ਹੱਥ ਵਿੱਚ ਹੈਰਾਨ ਹੋ ਕੇ। ਜਦੋਂ ਹੱਥ ਲਾਇਆ ਖਰੀਤੇ ਨੂੰ ਤਾਂ ਹੱਥ ਵਿੱਚ ਝਰਨਾਹਟ ਆਈ। ਜਦੋਂ ਖਤ ਖੋਲ੍ਹਿਆ ਤਾਂ ਲੂਆਂ ਵਿੱਚ ਚੁਣਚੁਣੀ ਆਈ। ਜਦੋਂ ਨੈਣਾਂ ਅੱਗੇ ਕੀਤਾ ਰੁੱਕਾ ਕਾਗਜ਼ ਦਾ ਤਾਂ ਗੋਲ-ਮੋਲ ਛੱਲੇ ਆਏ ਨੈਣਾਂ ਅੱਗੇ ਤੇ ਅੱਖਰ ਗੋਲ-ਮੋਲ ਵਿੰਗ ਤੜਿੰਗੇ ਚੀਚ ਕਚੋਲਿਆਂ ਵਾਂਗੂ ਬੇਥੱਵੀ ਸ਼ਕਲ ਲੈ ਕੇ ਤੇ ਕਈ ਤਸਵੀਰਾਂ ਬਣ ਕੇ ਦਿਸੇ। ਬਾਈ ਪੜ੍ਹੇ, ਪਰ ਅੱਖਰ ਆਪਣੀ ਸੂਰਤ ਨਾ ਲੈਣ ਤੇ ਪੜ੍ਹੇ ਨਾ ਜਾਣ। ਜਿਉਂ-ਜਿਉਂ ਜ਼ੋਰ ਲਾਵੇ ਨੈਣਾਂ ਦਾ, ਤਿਉਂ-ਤਿਉਂ ਉਹ ਚੱਕਰ ਬਣ-ਬਣ ਕੇ ਤੇ ਕਈ ਰੰਗ ਲੈ ਲੈ ਕੇ ਉੱਡਦੇ-ਉੱਡਦੇ ਭਾਸਣ। ਸਿਆਣੀ ਸੀ, ਨੈਣ ਮੀਟ ਲਿਓਸ। ਮਨ ਵਿੱਚ ਆਖੇ, ਹੇ ਮਨ, ਡਰ ਗਿਆ ਹੈ? ਮਨ ਕੰਬ ਗਿਆ ਹੈ? ਮਨ, ਪਤਾ ਨਹੀਂ ਉਹ ਪੱਤਰ ਕਿਸ ਦਾ ਹੈ? ਬਿਨ ਜਾਣੇ ਕਿਉਂ ਆਪੇ ਤੋਂ ਹਿੱਲ ਖੜੋਤਾ ਹੈ? ਕੋਈ ਅਹਿਦੀਆ ਤਾਂ ਨਹੀਂ ਆਇਆ? ਇਹ ਤਾਂ ਸੋਹਣੀ ਨੁਹਾਰ ਵਾਲਾ ਕੋਈ ਖਿੜੇ ਮੱਥੇ ਵਾਲਾ ਹੈ ਜੋ ਲਿਆਇਆ ਹੈ ਖਤ। ਟਿਕ ਤੇ ਟਿਕ ਕੇ ਪੜ੍ਹ। ਬੰਦ ਨੈਣਾਂ ਵਿੱਚ ਹੀ ਖਤ ਨੈਣਾਂ ਨਾਲ ਲਾਇਓਸ ਤਾਂ ਛਾਤੀ ਵਿੱਚ ਸ਼ੀਤਲਤਾ ਆਈ। ਦਿਲ ਨੂੰ ਕਹਿਣ ਲੱਗੀ, ਚਿੱਠੀ ਕਿਸੇ ਸਬੱਲ ਦੀ ਹੈ, ਇਸ ਵਿੱਚ ਸੱਤਿਆ ਹੈ। ਮਨ, ਅਦਬ ਵਿੱਚ ਆ, ਪ੍ਰਾਰਥਨਾ ਕਰ। ਇਉਂ ਟਿਕ ਕੇ ਸੁਆਸ ਤੇ ਮਨ ਟਿਕਾ ਕੇ ਫੇਰ ਚਿੱਠੀ ਪੜ੍ਹੀ ਉਸ। ਹੁਣ ਵਾਚ ਲਈ ਨੈਣਾਂ ਨੇ ਚਿੱਠੀ, ਸਮਝ ਲਿਆ ਅਰਥ ਮਨ ਨੇ, ਪਰ ਸਾਰਾ ਸਰੀਰ ਝਰਨ ਝਰਨ ਹੋ ਗਿਆ ਸਮਝ ਕੇ। ਥਰਰ ਥਰਰ ਆ ਗਈ। ਕੌਣ ਹੈ ਲੇਖਕ? ਚਿੱਠੀ ਵਿੱਚ ਨਾਮ ਨਹੀਂ, ਪਰ ਹੁਕਮ ਹੈ। ਇਸ ਤਰ੍ਹਾਂ ਦੇ ਕਈ ਭਾਵ ਅੰਦਰ ਉਮਾਹੇ ਕਿ ਉਸ ਨੂੰ ਲੁਕਾਉਣੇ ਮੁਸ਼ਕਿਲ ਹੋ ਗਏ। ਬੜੀ ਕਠਿਨਤਾ ਨਾਲ ਆਪਾ ਸੰਭਾਲ ਕੇ ਜੁੜੀ ਭੀੜ ਵੱਲ ਤੱਕ ਕੇ ਬੋਲੀ, ਮੈਂ ਹੁਣ ਇਕਾਂਤ ਹੋਣਾ ਹੈ। ਤੁਸੀਂ ਸਭ ਅੰਨ ਪਾ ਕੇ ਘਰੋਂ ਘਰੀਂ ਚਲੇ ਜਾਓ। ਇਹ ਕਹਿ ਕੇ ਉੱਠੀ ਤੇ ਆਪਣੇ ਡੇਰੇ ਚਲੀ ਗਈ। ਇੱਕ ਸਖੀ ਸੈਨਤ ਸਮਝ ਕੇ ਮਗਰ ਗਈ ਤੇ ਨਾਲ ਚੁਪਾਤੇ ਹੀ ਕਾਸਦ ਨੂੰ ਲੈ ਗਈ। ਘਰ ਜਾ ਕੇ ਪੁੱਛਿਓਸ ਕਿ ਪੱਤਰ ਕਿਸ ਅਰਸ਼ਾਂ ਦੇ ਮਾਲਕ ਨੇ ਘੱਲਿਆ ਹੈ? ਉਸ ਨੇ ਦੱਸਿਆ ਕਿ ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੈ, ਜੋ ਅਨੰਦਪੁਰ ਵਿੱਚ ਬਿਰਾਜ ਰਹੇ ਹਨ। ਬਾਈ ਨੇ ਨਾਮ ਸੁਣਿਆ ਸੀ, ਪਰ ਇੰਨਾ ਕਿ ਕੋਈ ਤਲਵਰੀਆ ਹੈ ਉੱਥੇ ਜੋ ਸੰਤ ਹੋ ਕੇ ਤਲਵਾਰ ਰੱਖਦਾ ਹੈ। ਤਲਵਾਰ ਤੇ ਪਰਮਾਰਥ, ਕਿਰਿਆ ਤੇ ਅਕਿਰਿਆ, ਇਹ ਕਾਫੀ ਸਨ ਉਸਦੇ ਮਨ ਨੂੰ ਤਦੋਂ ਉਸ ਪਾਸਿਓਂ ਮੋੜੀ ਰੱਖਣ ਵਾਸਤੇ।
ਅੱਜ ਜਦ ਖ਼ਤ ਦੀ ਤਾਸੀਰ ਦੇਖੀ, ਖ਼ਤ ਦੀ ਛੂਹ ਵਿੱਚ ਅਸਰ ਡਿੱਠਾ, ਖ਼ਤ ਦੇ ਮਤਲਬ ਵਿੱਚ ਇਹ ਗੱਲ ਦੇਖੀ ਕਿ ਜੋ ਉਸ ਦੇ ਸਿਵਾ ਕੋਈ ਨਹੀਂ ਸੀ ਜਾਣਦਾ, ਜਿਸ ਨੂੰ ਉਸਨੇ ਪਰਖ ਦੀ ਕਸਵੱਟੀ ਬਣਾ ਰੱਖਿਆ ਸੀ, ਤਾਂ ਸੋਝੀ ਆਈ ਕਿ ਸੋਹਣੀ ਸੂਰਤ ਤਾਂ ਜੱਗ ਵਿੱਚ ਜ਼ਾਹਰ ਬੈਠੀ ਹੈ ਸੀ ਤੇ ਮੈਂ ਅੰਧ ਨੂੰ ਸੋਝੀ ਹੀ ਨਾ ਆਈ। ਹੁਣ ਕਲੇਜਾ ਉਛਲਿਆ ਕਿ ਕਿੰਜ ਜੋ ਮੇਰੇ ਮਨ ਵਿੱਚ ਧਾਰੀ ਹੋਈ ਗੱਲ ਸੀ, ਬੁੱਝੀ ਗਈ ਹੈ। ਕਿੰਜ ਥੋਹ ਲਾ ਲਿਆ ਨੇ ਮੈਂ ਪਖੰਡ ਰਚਾਇਆ ਹੋਇਆ ਹੈ ਕਿ ਜਦ ਸਾਰੇ ਨਿਕਟਵਰਤੀ ਜਾਣਦੇ ਹਨ ਕਿ ਮੈਂ ਬਾਵਰੀ ਹੋ ਕੇ ਇਹ ਕੁਝ ਕੀਤਾ ਹੈ ਤੇ ਬਾਹਰ ਦੇ ਸਾਰੇ ਜਾਣਦੇ ਹਨ ਕਿ ਮੈਂ ਸੱਚਮੁੱਚ ਦੇਵ ਮੂਰਤੀ ਹਾਂ। ਕਿੰਜ ਪਛਾਣ ਲਿਆ ਨੇ ਕਿ ਮੈਂ ਸੁੱਚੇ ਆਚਰਣ ਵਾਲੀ ਹਾਂ, ਪਰ ਰਿੰਦ ਹਾਂ, ਰੱਬ ਦਾ ਸ਼ਰੀਕਾ ਨਹੀਂ ਕਰ ਰਹੀ, ਨਾ ਨਾ ਮੁਨੱਕਰ ਹੋ ਰਹੀ ਹਾਂ, ਪਰ ਇਸ ਨੂੰ ਪਰਦਾ ਬਣਾ ਰਹੀ ਹਾਂ। ਹਾਂ, ਪਖੰਡ ਨੂੰ ਪਰਦਾ ਬਣਾ ਰਹੀ ਹਾਂ। ਫਿਰ ਜਦ ਅੰਦਰਲੀ ਦੁਨੀਆ ਵਿੱਚ ਦੇਖਾਂ ਤਾਂ ਧੂਹ ਪੈਂਦੀ ਹੈ, ਮਾਨੋ ਵੱਛੀ ਨੂੰ ਗਾਂ ਵਾਜਾਂ ਮਾਰ ਰਹੀ ਹੈ ਤੇ ਵੱਛੀ ਦਾ ਜੀ ਬੇਕਲ ਹੋ ਰਿਹਾ ਹੈ। ਡਿੱਠੇ ਨਹੀਂ, ਭਾਲੇ ਨਹੀਂ, ਨਿਰਾ ਦੋ ਹਰਫਾ ਖ਼ਤ ਆਇਆ ਹੈ। ਪਰ ਪ੍ਰਭਾਵ ਇਸ ਤਰ੍ਹਾਂ ਦਾ ਪੈਂਦਾ ਹੈ ਕਿ ਮਾਨੋ ਜਨਮਾਂ ਦੀ ਸਿਆਣ ਹੈ। ਦਿਲ ਹੁਣ ਕਾਹਲਾ ਪਵੇ ਕਿ ਉੱਠਾਂ ਤੇ ਉੱਠ ਕੇ ਚਰਨੀਂ ਜਾ ਲੱਗਾਂ। ਸਰੀਰ ਤਾਂ ਨਾ ਉੱਠ ਸਕੇ, ਪਰ ਹੋਸ਼ ਉੱਡੇ ਤੇ ਬਾਵਰੀ ਹੋ ਹੋ ਜਾਵੇ। ਫਿਰ ਬਾਈ ਨੇ ਆਪਾ ਸੰਭਾਲ ਕੇ ਚੰਦੋ, ਜੋ ਕਿ ਮੁੱਖ ਸਖੀ ਸੀ, ਨੂੰ ਆਏ ਸਿੰਘ ਕਾਸਦ ਦੇ ਡੇਰੇ ਤੇ ਆਦਰ ਦਾ ਹੁਕਮ ਦਿੱਤਾ। ਆਈਆਂ ਭੀੜਾਂ ਨੂੰ ਵਿਦਾ ਕਰ ਦੇਣ ਦੀ ਆਗਿਆ ਕੀਤੀ ਤੇ ਆਪ ਆਪਣੇ ਅੰਦਰ ਬੂਹੇ ਮਾਰ ਕੇ ਏਕਾਂਤ ਹੋ ਗਈ। ਉਹ ਦਿਨ ਤੇ ਰਾਤ ਬਾਹਰ ਨਾ ਨਿਕਲੀ। ਸਖੀ ਗਣ ਵਿੱਚ ਚਿੰਤਾ ਹੋ ਰਹੀ ਹੈ, ਚੋਖਾ ਵੀ ਫਿਕਰ ਕਰ ਰਿਹਾ ਹੈ। ਉਸ ਆਏ ਕਾਸਦ ਨੂੰ ਪੁੱਛਦੇ ਹਨ ਕਿ ਤੂੰ ਕੀ ਸੰਦੇਸ਼ਾ ਲੈ ਕੇ ਆਇਆ ਹੈ, ਪਰ ਉਸ ਨੂੰ ਥਹੁ ਨਹੀਂ ਕਿ ਖ਼ਤ ਵਿੱਚ ਕੀ ਹੈ। ਉਸ ਨੂੰ ਤਾਂ ਨਿਰਾ ਖ਼ਤ ਪਹੁੰਚਾ ਦੇਣ ਦਾ ਹੁਕਮ ਸੀ, ਜੋ ਉਸਨੇ ਦੱਸ ਦਿੱਤਾ। ਅਗਲੀ ਪਲਕ ਹੋਈ, ਬੂਹਾ ਖੁੱਲ੍ਹਾ। ਸਿਆਲੇ ਦੀ ਉਤਰੀ ਹੋਈ, ਪਰ ਨਿਰਮਲ ਨੀਲੀ ਨੀਲੀ ਧਾਰਾ ਵਾਂਗੀ ਗੰਗਾ ਵਾਂਗੂ ਨਿੱਖਰੇ ਤੇ ਟਿਕੇ ਹੋਏ ਚਿਹਰੇ ਵਾਲੀ ਸੁਘੜ ਬਾਈ ਬਾਹਰ ਆਈ। ਸਾਰੇ ਉਡੀਕਵਾਨ ਬਾਹਰ ਬੈਠਿਆਂ ਨੇ ਸ਼ੁਕਰ ਸ਼ੁਕਰ ਕੀਤਾ। ਹੱਸਦੀ ਹੱਸਦੀ ਸੁਘੜ ਬਾਈ ਆ ਕੇ ਵਿੱਚ ਬਹਿ ਗਈ। ਆਖਣ ਲੱਗੀ, ਚੋਖੇ ਨੂੰ ਬੁਲਾਓ। ਥੋੜ੍ਹੇ ਤੇ ਚਿਰ ਮਗਰੋਂ ਚੋਖਾ ਆ ਗਿਆ ਤਾਂ ਉਸ ਨੂੰ ਕਹਿਣ ਲੱਗੀ, ਚੋਖੇ ਭਾਈ, ਤੂੰ ਤੋੜ ਨਿਭਾਈ, ਅਨੰਦਪੁਰ ਵਾਲਾ ਤੇਰਾ ਇੱਥੇ ਉੱਥੇ ਭਲਾ ਕਰੇ। ਇਉਂ ਕਰ ਲੈ, ਇਹ ਘਰ ਤੇ ਜ਼ਮੀਨਾਂ ਦਾ ਪੱਟਾ ਆਪਣੇ ਨਾਮ ਲਿਖਾ ਲੈ ਤੇ ਮੈਂ ਦਸਤਖ਼ਤ ਕਰ ਦਿਆਂ। ਤੂੰ ਸੁਖੀ ਜੀਅ ਤੇ ਸੁਖੀ ਵਸ। ਮੇਰੇ ਲਈ ਦੋ ਖੱਚਰਾਂ ਲੱਦ ਦੇ, ਇੱਕ ਮੋਹਰਾਂ ਦੀ, ਇੱਕ ਰੁਪਈਆਂ ਦੀ, ਬਾਕੀ ਲੁਟਾ ਦੇ ਅਨੰਦਪੁਰ ਵਾਲੇ ਦੇ ਨਾਮ ਤੇ।
ਇਹ ਮੇਰੀਆਂ ਸਖੀਆਂ ਨਿਭੀਆਂ ਹਨ ਨਾਲ। ਪਹਿਲੋਂ ਰਜਾ ਦੇ ਚੰਦਰ ਸਖੀ ਨੂੰ ਤੇ ਫੇਰ ਬਾਕੀਆਂ ਨੂੰ। ਦੂਜੇ ਹੋਕਰਾ ਦੇ ਕਿ ਮੈਂ ਜਪਣੇ ਯੋਗ ਨਹੀਂ ਸਾਂ, ਉਹ ਮੇਰਾ ਪਖੰਡ ਸੀ। ਮੈਂ ਢੂੰਡ ਰਹੀ ਸਾਂ ਉਸ ਬਹਾਨੇ ਤਾਰਨਹਾਰ ਨੂੰ, ਉਹ ਮੈਨੂੰ ਲੱਭ ਪਿਆ ਹੈ। ਨਾ ਬਈ, ਉਹਨ ਮੈਨੂੰ ਲੱਭ ਲਿਆ ਹੈ। ਜਿਸ ਜਿਸ ਨੂੰ ਕਲਿਆਣ ਦੀ ਲੋੜ ਹੈ, ਉਸ ਪਾਸ ਜਾਓ। ਚੋਖਾ ਭਾਈ, ਚੋਖਾ ਭਾਈ, ਚੋਖਾ ਵੀਰ, ਚੋਖਾ ਪਿਤਾ, ਚੋਖਾ ਮਾਤਾ, ਚੋਖਾ ਚਾਕਰ, ਨੌਕਰ, ਮੁਨੀਬ, ਸਭ ਕੁਝ ਤੂੰ। ਹੁਣ ਕਰ ਦੇ ਇਹ ਮੇਰੀ ਆਖਰੀ ਮਨਸਾ ਪੂਰੀ। ਸੁਘੜ ਬਾਈ ਦੇ ਇਹ ਵਾਕ ਸਨ ਕਿ ਬਿਜਲੀ ਦਾ ਕੜਾਕਾ। ਸਾਰੇ ਬਚਕ ਹੋ ਕੇ ਰਹਿ ਗਏ। ਕੁਝ ਚਿਰ ਇਸ ਸਦਮੇ ਹੇਠ ਰਹਿ ਕੇ ਚੋਖੇ ਨੇ ਆਖਿਆ, ਬੀਬੀ ਜੀ, ਤੁਸਾਂ ਨੇ ਬਹੁਤ ਰੰਗ ਦੇਖੇ ਹਨ। ਕਈ ਵੇਰ ਕਾਹਲੀ ਵੇਲੇ ਮੈਂ ਦਲੇਰੀ ਕਰਕੇ ਰੋਕਿਆ ਤੇ ਤੁਸਾਂ ਮੇਰਾ ਮਾਨ ਰੱਖ ਕੇ ਮੰਨ ਲਿਆ ਹੈ। ਹੁਣ ਵੀ ਮੇਰਾ ਮਾਨ ਰੱਖੋ। ਕਰੋ ਉਹ ਕੁਝ ਜੋ ਭਾਵੇ, ਪਰ ਸਾਨੂੰ ਕੁਝ ਸੋਚ ਲੈਣ ਦਿਓ। 10, 5, 20, ਕੁਝ ਦਿਨ ਦਿਓ, ਕਾਹਲੀ ਨਾ ਕਰੋ। ਸੁਘੜ ਬਾਈ, ਤੁਸੀਂ ਪਿਆਰ ਕਰਦੇ ਹੋ, ਵੱਡਿਆਂ ਦਾ ਅੰਗ ਪਾਲਦੇ ਹੋ, ਪਰ ਮੈਂ ਸੋਚ ਵਿਚਾਰ ਲਿਆ ਹੈ। ਹੁਣ ਕੰਮ ਅਟਕਣ ਦਾ ਨਹੀਂ, ਹੋਰ ਵਿਲੰਬ ਦਾ ਵੇਲਾ ਨਹੀਂ। ਪਲ ਪਲ ਕਰਕੇ ਕਾਲ ਜਾ ਰਿਹਾ ਹੈ। ਪਲ ਅਮੋਲਕ ਹੈ, ਘੜੀ ਦਿਨ ਬਹੁਤ ਲੰਮੇ ਹਨ। ਹੁਣ ਪਲ ਦਾ ਵਿਲੰਬ ਨਹੀਂ। ਜੋ ਮੈਂ ਕਿਹਾ ਹੈ ਕਰ ਦਿਓ, ਨਹੀਂ ਤਾਂ ਮੈਂ ਦੋਹੇ ਹੱਥ ਝਾੜ ਕੇ ਤੁਰ ਜਾਵਾਂਗੀ ਹੁਣੇ। ਹੁਣ ਲੱਗੀਆਂ ਸਖੀਆਂ ਸਮਝਾਉਣ, ਪਿਆਰ, ਮਿੰਨਤਾਂ, ਤਰਲੇ ਕਰਨ ਤੇ ਰੋਣ, ਪਰ ਕੋਈ ਅਸਰ ਨਾ ਪਿਆ ਬਾਈ ਉੱਤੇ। ਜਦ ਸਭ ਨੇ ਬਹੁਤ ਵੈਰਾਗ ਕਰ ਕਰ ਕੇ ਉਸ ਨੂੰ ਵੈਰਾਗਵਾਨ ਕਰ ਦਿੱਤਾ ਤਾਂ ਬਾਈ ਰੋਈ ਤੇ ਉਹ ਗਾਵੀ ਇੱਕ ਡਾਢੀ ਝੀਣੀ ਸੁਰ ਵਿੱਚ ਤੇ ਰਾਗ ਜੋਗ ਵਿੱਚ। ਵਤਨ ਦੁਰਾਡਾ, ਮੰਜ਼ਲ ਦੁਰਾਡੀ, ਹੋ ਪਈ ਸਾਡੀ ਤਿਆਰੀ। ਵਤ ਨਹੀਂ ਆਉਣਾ ਵਤਨ ਤੁਸਾਡੇ, ਵਤ ਨਹੀਂ ਪਾਣੀ ਫੇਰੀ। ਅੰਗਨ ਹੋ ਪਰਦੇਸ ਗਏ ਹੁਣ ਵਿਹੜੇ ਵਤਨ ਬਿਗਾਨੇ। ਤੁਰ ਵੰਜਣਾ ਹੁਣ ਤੁਰ ਵੰਜਣਾ, ਹੁਣ ਤੁਰ ਵੰਜਣ ਦੇ ਤਰਾਨੇ। ਆਪਣੇ ਵਤਨ ਚੱਲੇ ਨੀ ਸਹੀਓ, ਦਿਓ ਮੁਬਾਰਕ ਸਾਨੂੰ। ਨਾਲ ਅਸੀਸਾਂ ਤੋਰੋ ਸਾਨੂੰ, ਭਾਗ ਲਾਏ ਰੱਬ ਤੁਹਾਨੂੰ। ਹੁਣ ਨਾ ਹੋੜੋ, ਨਾ ਹੋੜੋ ਨੀ, ਜਾਣ ਦਿਓ ਹੁਣ ਸਹੀਓ। ਕੱਲ੍ਹ ਤੁਸੀਂ ਵਿੱਚ ਬੈਠ ਤ੍ਰਿੰਜਣਾ, ਕਥਾ ਅਸਾਡੀ ਕਹੀਓ। ਕਾਂਗ ਚੜ੍ਹੀ ਨਹੀਂ ਨਹਿਰ ਰੁਕਦੀ ਹੈ, ਸ਼ੋਹ ਸਾਗਰ ਨੂੰ ਜਾਂਦੀ। ਸੂਲੀ ਚੜ੍ਹਨੋਂ ਰੁਕਣ ਨਾ ਆਸ਼ਿਕ, ਪੈਂਡਿਓਂ ਰੁਕੇ ਨਾ ਪਾਂਧੀ। ਇਹ ਦਿਲ ਵਿੰਨ੍ਹ ਗੀਤ ਸੁਣ ਕੇ ਚੁੱਪ ਵਰਤ ਗਈ। ਫੇਰ ਚੰਦਰ ਸਖੀ ਨੇ ਮਿੰਨਤਾਂ ਕੀਤੀਆਂ ਤਾਂ ਬਾਈ ਬੋਲੀ, ਸਹੀਓ, ਸਾਨੂੰ ਧੁਰ ਦੇ ਸੱਦੇ ਆ ਗਏ ਹਨ, ਸਾਨੂੰ ਹੋਰ ਨਾ ਸਮਝਾਓ। ਸਾਰੇ ਬਾਈ ਦੇ ਸੁਭਾਅ ਨੂੰ ਜਾਣਦੇ ਸਨ, ਥੱਕ ਹਾਰ ਕੇ ਚੁੱਪ ਕਰ ਗਏ। ਚੋਖੇ ਨੇ ਜਿਵੇਂ ਕਿਹਾ ਸੀ ਬਾਈ ਨੇ ਆਪਣੇ ਨਾਮ ਲਾ ਲਿਆ ਜੋ ਕੁਝ ਸੁਆਮਣ ਨੇ ਆਖਿਆ ਸੀ। ਇਸ ਦੇ ਜੀਅ ਵਿੱਚ ਨਿੱਜ ਦਾ ਲੋਭ ਘੱਟ ਸੀ। ਦੂਰ ਅੰਦੇਸ਼ੀ ਸੋਚਦਾ ਸੀ ਕਿ ਜੋ ਦੇ ਜਾਏਗੀ ਇਸ ਦੀ ਅਮਾਨਤ ਰੱਖਸਾਂ। ਜੇ ਕਿਤੇ ਫੇਰ ਇਹ ਰੁਲ ਔਖੀ ਹੋ ਕੇ ਆਈ ਜਾਂ ਮੈਂ ਸੁਣੀ ਤਾਂ ਇੱਥੇ ਲਿਆ ਕੇ ਇਸ ਨੂੰ ਫੇਰ ਮਾਲਕੀ ਦੇ ਕੇ ਆਪ ਨੌਕਰੀ ਵਿੱਚ ਹੀ ਹੋਣਹਾਰ ਰਹਿਸਾਂ।
ਸੋ ਉਸਨੇ ਦੋ ਖੱਚਰਾਂ ਦਾ ਭਾਰ ਚਾਂਦੀ ਸੋਨਾ ਤਾਂ ਨਾਲ ਘੱਲਣ ਲਈ ਰੱਖ ਲਿਆ, ਬਾਕੀ ਜਿਵੇਂ ਹੁਕਮ ਸੀ ਸਖੀਆਂ ਬੰਧੂਆਂ ਲੋੜਵੰਦਾਂ ਨੂੰ ਵੰਡਿਆ। ਇੱਕ ਗੱਲ ਇਸਨੇ ਤੇ ਚੰਦਰ ਸਖੀ ਨੇ ਸੁਘੜ ਬਾਈ ਦਾ ਹੱਠ ਭੰਨ ਕੇ ਉਸ ਨੂੰ ਮਨਵਾ ਹੀ ਲਈ ਕਿ ਇਹ ਦੂਏ ਤੇ ਕੁਝ ਨੌਕਰ ਅਨੰਦਪੁਰ ਸਾਹਿਬ ਬਾਈ ਦੇ ਨਾਲ ਜਾਣਗੇ ਤੇ ਉੱਥੇ ਉਸ ਨੂੰ ਸੁਖੀ ਵਸਾ ਕੇ ਮੁੜ ਆਉਣਗੇ। ਗੁਰੂ ਪਿਆਰਿਓ, ਸਾਖੀ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।